ਨਗਰ ਦੇ ਵਿੱਚ ਕਿੱਦਾਂ ਦਾ ਮਾਣ ਮਹਿਸੂਸ ਹੋਇਆ ਆਪਣੇ ਲੋਕਾਂ ਨਾਲ?
ਦੀਨਾਨਗਰ 'ਚ ਅੱਜ ਇੱਥੋਂ ਦੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਸਾਥੀਆਂ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੀ ਯਾਦ ਵਿੱਚ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਨੂੰ ਸਮਰਪਿਤ, ਸੰਵਿਧਾਨ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਜਿੱਦਾਂ ਪੂਰੇ ਪੰਜਾਬ 'ਚ ਸਾਡੇ ਵੱਲੋਂ ਕੀਤੇ ਜਾਂਦੇ ਆ, ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅੱਜ ਪੂਰੇ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ 'ਚ ਪ੍ਰੋਗਰਾਮ ਸ਼ਾਮਲ ਹੋਏ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀਆਂ ਰਾਈਟਿੰਗ ਐਂਡ ਸਪੀਚਿਸ ਦੇ ਆਧਾਰ ਦੇ ਉੱਤੇ, ਉਹਨਾਂ ਦੇ ਭਾਸ਼ਣਾਂ ਔਰ ਲਿਖਤਾਂ ਦੇ ਆਧਾਰ ਦੇ ਉੱਤੇ ਕਿ ਕਿਵੇਂ ਸਮਾਜ ਵਿੱਚ ਭਾਈਚਾਰਾ ਪੈਦਾ ਕਰਨਾ ਆ, ਕਿਵੇਂ ਸਮਾਜ ਵਿੱਚ ਜਾਤੀ ਭੇਦ ਖਤਮ ਕਰਨੀ ਆ, ਕਿਵੇਂ ਸਮਾਜ ਵਿੱਚ ਨਸਲ ਭੇਦ ਖਤਮ ਕਰਨੀ ਆ, ਉਹਦੇ ਆਧਾਰ ਦੇ ਉੱਤੇ ਗੱਲਬਾਤ ਰੱਖੀ।
ਐਸੀ ਸਮਾਜ ਦੀ ਸਰ ਤੁਸੀਂ ਮੁਸ਼ਕਲਾਂ ਚੁੱਕ ਰਹੇ ਹੋ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀ ਤੁਹਾਡੇ ਕੋਲ ਪਹੁੰਚਦੀ ਹੈ, ਜਿਹੜਾ ਉਹਨਾਂ ਦਾ ਨਿਪਟਾਰਾ ਹੁੰਦਾ ਹੈ?
ਅਨੁਸੂਚਿਤ ਜਾਤੀ ਵਰਗ ਜੇਕਰ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਵਾ, ਜਿਨ੍ਹਾਂ ਦੀ ਸੁਣਵਾਈ ਥੱਲੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ, 2-2 4-4 ਮਹੀਨੇ ਉਹਨਾਂ ਨੂੰ ਲਟਕਾਇਆ ਜਾਂਦਾ ਆ, 5-5 7-7 ਮਹੀਨੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਜਿਹੜੇ ਵੀ ਮੈਟਰ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਵੀ ਵਿਭਾਗ ਨਾਲ ਸੰਬੰਧਿਤ ਹੋਵੇ, ਚਾਹੇ ਉਹ ਐਜੂਕੇਸ਼ਨ ਨਾਲ ਹੈ, ਚਾਹੇ ਸਟੂਡੈਂਟਸ ਦਾ ਹੈ, ਚਾਹੇ EMPLOYEES ਦਾ ਹੈ, ਚਾਹੇ ਆਮ ਇੱਕ ਮਜ਼ਦੂਰ ਦਾ ਹੈ, ਉਹ ਆਪਣੀ ਸ਼ਿਕਾਇਤ ਪੰਜਾਬੀ 'ਚ ਟਾਈਪ ਕਰਕੇ ਚੰਡੀਗੜ੍ਹ ਸੈਕਟਰੀਏਟ ਦੇ ਮੁੱਖ ਦਫ਼ਤਰ ਜਮ੍ਹਾਂ ਕਰਵਾ ਸਕਦਾ ਹੈ ਜਾਂ ਉਹ ਡਾਕ ਰਾਹੀਂ ਭੇਜ ਸਕਦਾ ਹੈ।
ਰਾਜਾ ਵੜਿੰਗ ਜੀ ਦਾ ਮੁੱਦਾ ਬੜਾ ਭਖਿਆ ਸੀ, ਤੁਸੀਂ ਸਟੈਂਡ ਵੀ ਲਿਆ ਤੇ ਹੁਣ ਹਾਈ ਕੋਰਟ ਦੀ ਟਿੱਪਣੀ ਵੀ ਆਈ ਹੈ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੁੰਦੇ?
ਟਿੱਪਣੀ ਕਿਆ ਆਈ ਆ ਉਹਦਾ ਡਾਕੂਮੈਂਟ, ਕਿਉਂਕਿ ਕੱਲ ਮੈਂ ਚੰਡੀਗੜ੍ਹ ਨਹੀਂ ਸੀਗਾ ਔਰ ਉਹ ਟਿੱਪਣੀ ਮੈਂ ਮੰਡੇ ਜਾਵਾਂਗਾ ਜੀ, ਪੜਾਂਗੇ, ਪੜਨ ਤੋਂ ਬਾਅਦ ਜ਼ਰੂਰ ਦੱਸਾਂਗੇ।
ਉਸ ਬਿਆਨ ਨੂੰ ਕਿੱਦਾਂ ਦੇਖਦੇ ਹੋ ਜਿਹੜਾ ਰਾਜਾ ਵੜਿੰਗ ਵੱਲੋਂ ਦਿੱਤਾ ਗਿਆ ਸੀ?
ਕਿਹੜੇ ਬਿਆਨ? ਨਹੀਂ, ਉਹ ਸਾਰਾ ਕੁਝ ਮੀਡੀਆ ਦੇ ਵਿੱਚ ਹੈ ਜੀ, ਸਾਰਾ ਕੁਝ ਦੱਸ ਚੁੱਕੇ ਹਾਂ।
ਤੇ ਕਾਫੀ ਵਾਰ ਬੁਲਾਉਣ ਤੇ ਉਹ ਮਤਲਬ ਆਏ ਨਹੀਂ ਤੁਹਾਡੇ ਕੋਲ।
ਨਹੀਂ, ਉਹਨਾਂ ਦੇ ਵਕੀਲ ਆਏ ਆ ਜੀ।
ਹੁਣ ਸਰ ਲਾਸਟ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ ਹੋ ਦੀਨਾਨਗਰ, ਕਈ ਲੋਕ ਇੱਦਾਂ ਦੇ ਨੇ ਜਿਹੜੇ ਨਹੀਂ ਤੁਹਾਡੇ ਤੱਕ ਉੱਥੇ ਪਹੁੰਚ ਕਰ ਸਕਦੇ ਚੰਡੀਗੜ੍ਹ ਦੇ ਵਿੱਚ, ਇੱਥੇ ਲੋਕਲ ਦੇ ਵਿੱਚ ਜੇ ਕਿਸੇ ਨੇ ਮਿਲਣਾ ਹੋਵੇ ਆਪਣੇ ਲੋਕਾਂ ਨੇ, ਉਹ ਕਿਸ ਦੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਪਹੁੰਚ ਸਕਦਾ?
ਨਹੀਂ, ਉਹ ਲੋਕਲ ਸਮਾਜਿਕ ਚਿਹਰੇ ਨੇ, ਜਿਹਦਾ ਹੁਣ ਮੰਨ ਲਓ ਪ੍ਰੋਗਰਾਮ ਕਰਾਇਆ, ਕੇਵਲ ਸਰੰਗਲ ਜੀ ਆ, ਇੱਥੇ ਬੈਠੇ ਆ ਗੁਰਦਾਸਪੁਰ ਦੇ ਵਿੱਚ, ਉਹ ਸਾਰੇ ਸਾਥੀ ਨੇ ਜੀ, ਸੁਰਿੰਦਰ ਚੌਧਰੀ ਜੀ ਨੇ, ਕੇਵਲ ਕ੍ਰਿਸ਼ਨ ਜੀ ਨੇ, ਜਿਹੜੇ ਵੀ ਸਮਾਜਿਕ ਜਥੇਬੰਦੀਆਂ ਕੋਈ ਵੀ ਹੋਣ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸੇਵਾ ਕਰਨੀ, ਉਹ ਕਿਤੇ ਕੋਈ ਜਾਣ ਔਰ ਆ ਕੇ ਆਪਣਾ।
ਕੀ ਸੁਨੇਹਾ ਲਾਸਟ ਦੇ ਵਿੱਚ ਆਪਣੇ ਵੱਲੋਂ?
ਆਪਾਂ ਸਮਾਜ ਦੇ ਵਿੱਚ ਭਾਈਚਾਰਾ ਪੈਦਾ ਕਰੀਏ। ਸਮਾਜ ਦੇ ਵਿੱਚ ਜਿਹੜੇ ਗਲਤ ਸਿਧਾਂਤ ਪਏ ਆ, ਗਲਤ ਪਿਰਤਾਂ ਪੈ ਗਈਆਂ, ਉਹਨਾਂ ਗਲਤ ਪ੍ਰਿੰਸੀਪਲਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਅਨੁਸਾਰ ਔਰ 10 ਗੁਰੂ ਸਾਹਿਬਾਨ ਦੀ ਸੋਚ ਅਨੁਸਾਰ ਔਰ ਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਜੀ ਮਹਾਰਾਜ, ਉਹਨਾਂ ਦੀ ਸੋਚ ਦੇ ਅਨੁਸਾਰ ਉਹਨਾਂ ਨੂੰ ਆਪਾਂ ਖਤਮ ਕਰੀਏ।
ਇੱਕ ਸਰ ਅਸੀਂ
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਮੈਂ ਸਰਦਾਰ ਜਸਵੀਰ ਸਿੰਘ ਜੀ ਗੜੀ, ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਡਾਕਟਰ ਅੰਬੇਡਕਰ ਮਿਸ਼ਨ ਦੀਨਾਨਗਰ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸੰਵਿਧਾਨ ਦਿਵਸ ਦਾ ਇੱਕ ਪ੍ਰੋਗਰਾਮ ਉਲੀਕਿਆ ਔਰ ਇਹ ਪ੍ਰੋਗਰਾਮ ਦੇ ਵਿੱਚ ਸਰਦਾਰ ਜਸਵੀਰ ਸਿੰਘ ਗੜੀ ਜੀ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਬੁਲਾਇਆ। ਬਹੁਤ ਵਧੀਆ, ਡਾਕਟਰ ਜਸਵੀਰ ਸਿੰਘ ਜੀ ਗੜੀ ਐਸਸੀ ਕਮਿਸ਼ਨ ਦੇ ਚੇਅਰਮੈਨ ਪੰਜਾਬ ਦੇ ਵਿੱਚ ਐਸਸੀ ਸਮਾਜ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸੋਲਵ ਕਰ ਰਹੇ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ, ਇਨਸਾਫ ਦੇ ਰਹੇ ਨੇ। ਔਰ ਡਾਕਟਰ ਅੰਬੇਡਕਰ ਮਿਸ਼ਨ ਦੀਨਾਨਗਰ ਵੀ ਬਹੁਤ ਲੰਬੇ ਸਮੇਂ ਤੋਂ ਜਿਹੜਾ ਅੰਬੇਡਕਰ ਮਿਸ਼ਨ ਨੂੰ ਅੱਗੇ ਵਧਾ ਰਿਹਾ ਹੈਗਾ। ਸੰਵਿਧਾਨ ਦਿਵਸ ਮਨਾ ਕੇ ਅੱਜ ਸੰਵਿਧਾਨ ਦੇ ਜਿਹੜੇ ਹੱਕ ਨੇ, ਜਿਹੜੇ ਸੰਵਿਧਾਨਿਕ ਤੌਰ ਤੇ ਜਿਹੜੇ ਸਾਰੇ ਲੋਕਾਂ ਨੂੰ, ਚਾਹੇ ਉਹ ਸ਼ਡਿਊਲ ਕਾਸਟ ਨੇ, ਬੀਸੀ ਸਮਾਜ ਹੈ, ਔਰਤਾਂ ਨੇ, ਸਵਰਨ ਸਮਾਜ ਹੈ, ਉਹਨਾਂ ਨੂੰ ਜਿਹੜੇ ਸੰਵਿਧਾਨਿਕ ਅਧਿਕਾਰ ਮਿਲੇ ਨੇ, ਉਹਨਾਂ ਬਾਰੇ ਚਰਚਾ ਹੋ ਰਹੀ ਹੈ। ਮੈਂ ਸਾਰੇ ਹੀ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਰਦਾਰ ਜਸਵੀਰ ਸਿੰਘ ਗੜੀ ਜੀ ਦਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹੁੰਚਣ ਤੇ ਉਹਨਾਂ ਦਾ ਜੀ ਆਇਆਂ ਵੀ ਕਹਿੰਦਾ ਔਰ ਉਹਨਾਂ ਦਾ ਨਿੱਘਾ ਸਵਾਗਤ ਵੀ ਕਰਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਲਗਾਤਾਰ ਐਸਸੀ ਸਮਾਜ ਦੀਆਂ ਸਮੱਸਿਆਵਾਂ ਜਿਹੜੀਆਂ ਆ, ਉਹ ਉੱਦਾਂ ਦੀਆਂ ਉੱਦਾਂ ਹੀ ਆ, ਤਾਂ ਗੜੀ ਸਾਹਿਬ ਲੱਗਦਾ ਕਿ ਉਹਨਾਂ ਸਮੱਸਿਆਵਾਂ ਦੇ ਉੱਪਰ ਕੰਮ ਕਰਕੇ
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਦੇ ਜਜ਼ਬੇ ਨਾਲ ਉਹ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਟੈਕਨੀਕਲੀ ਸੂਝ-ਬੂਝ ਦੇ ਨਾਲ ਉਹ ਸਾਰਿਆਂ ਦੀਆਂ ਸਮੱਸਿਆ ਹੱਲ ਕਰ ਰਹੇ ਨੇ, ਸਾਨੂੰ ਪੂਰੀ ਉਮੀਦ ਹੈ ਕਿ ਐਸਸੀ ਕਮਿਸ਼ਨ ਜਿਹੜਾ ਹੈਗਾ, ਜਿਸ ਤਰ੍ਹਾਂ ਸਪੈਸ਼ਲ ਐਸਸੀ ਐਕਟ ਬਣਿਆ, ਐਸਸੀ ਐਸਟੀ ਐਕਟ ਬਣਿਆ, ਪਰ ਉਹ ਐਕਟ ਜਿਹੜਾ ਹੈਗਾ ਉਹ ਕਿਸੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ। ਅਗਰ ਉਸ ਨੂੰ ਸਹੀ ਤਰੀਕੇ ਦੇ ਨਾਲ ਇੰਪਲੀਮੈਂਟ ਕਰ ਦਿੱਤਾ ਜਾਵੇ ਤਾਂ ਜਿਹੜੇ ਐਸਸੀ ਸਮਾਜ ਦੇ ਲੋਕ ਨੇ, ਉਹਨਾਂ ਦੀਆਂ 90% ਸਮੱਸਿਆਵਾਂ ਜਿਹੜੀਆਂ ਖਤਮ ਹੋ ਜਾਂਦੀਆਂ ਨੇ। ਪ੍ਰਸ਼ਾਸਨ ਤੇ ਜਿਹੜਾ ਭਾਰ ਹੈਗਾ ਉਹ ਖਤਮ ਹੋ ਜਾਂਦਾ, ਅਦਾਲਤਾਂ ਤੇ ਜਿਹੜਾ ਭਾਰ ਹੈਗਾ ਉਹ ਖਤਮ ਹੋ ਜਾਂਦਾ।
ਰਾਜਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਐਸਸੀ ਕਮਿਸ਼ਨ ਦੇ ਇੱਕ ਨੇਤਾ ਬਾਰੇ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਉਸ ਤੋਂ ਬਾਅਦ ਹਾਈ ਕੋਰਟ ਨੇ ਵੀ ਇੱਕ ਟਿੱਪਣੀ ਕੀਤੀ ਹੈ।
ਬਿਲਕੁਲ, ਜਿਸ ਤਰ੍ਹਾਂ ਰਾਜਾ ਵੜਿੰਗ ਜੀ ਨੇ ਤਰਨਤਾਰਨ ਦੇ ਇਲੈਕਸ਼ਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ, ਜਿਹੜੇ ਬੜੇ ਪੁਰਾਣੇ ਕਾਂਗਰਸੀ ਲੀਡਰ ਨੇ, ਉਹਨਾਂ ਬਾਰੇ ਟਿੱਪਣੀ ਕੀਤੀ ਸੀਗੀ, ਬਹੁਤ ਹੀ ਨਿੰਦਣਯੋਗ ਹੈ। ਸਰਦਾਰ ਗੜੀ ਜੀ ਨੇ ਆਪਣਾ ਸੰਗਿਆਨ ਲਿਆ, ਐਸਸੀ ਕਮਿਸ਼ਨ ਦੇ ਚੇਅਰਮੈਨ ਹੋਣ ਦੀ ਤਰਫੋਂ ਬਹੁਤ ਵਧੀਆ ਸੰਗਿਆਨ ਲਿਆ ਔਰ ਜੇ ਕੋਰਟ ਨੇ ਕੁਛ ਕਿਹਾ ਹੈਗਾ ਤਾਂ ਬਿਲਕੁਲ ਸਰਦਾਰ ਗੜੀ ਜੀ ਉਹਨਾਂ ਦਾ ਜਵਾਬ ਦੇਣਗੇ ਔਰ ਉਸ ਮਸਲੇ ਨੂੰ ਹੱਲ ਵੀ ਕਰਨਗੇ।
ਅੱਜ ਤੁਸੀਂ ਅੱਜ ਗੜੀ ਸਾਹਿਬ ਦੇ ਅੱਗੇ।
ਮੈਂ ਮੋਹਨ ਲਾਲ, ਪਿੰਡ ਭਾਗੂ ਗਾਮਾ।
ਅੱਜ ਅਸੀਂ ਆਪਣੇ ਪੰਜਾਬ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਅੱਗੇ ਆਪਣੇ ਪਿੰਡ ਦੇ ਜਿਹੜੇ ਸ੍ਰੀ ਗੁਰੂ ਰਵਿਦਾਸ ਦੇ ਮੰਦਰ ਦੇ ਸੰਬੰਧ ਦੇ ਵਿੱਚ ਮਤਲਬ ਵੀ ਉਹਨਾਂ ਨੂੰ ਜਾਣੂ ਕਰਾਇਆ ਵਾ ਤੇ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿੱਤਾ ਵਾ ਵੀ ਜੋ ਵੀ ਹੋਊਗਾ ਉਹ ਨਿਆਂ ਹੋਊਗਾ ਤੇ ਜਲਦ, ਬਹੁਤ ਜਲਦ ਜਿਹੜਾ ਉਹ ਤੁਹਾਨੂੰ ਨਿਆਂ ਦਿੱਤਾ ਜਾਵੇਗਾ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ।
ਕਿੰਨੇ ਚਿਰ ਤੋਂ ਤੁਹਾਡੀ ਸਮੱਸਿਆ ਚੱਲ ਰਹੀ ਆ?
ਸਾਡੀ ਸਮੱਸਿਆ ਲਗਭਗ ਜਿਹੜੀ ਆ 1.5-2 ਸਾਲ ਤੋਂ ਚੱਲ ਰਹੀ ਆ ਤੇ ਅਸੀਂ ਬਾਰ-ਬਾਰ ਜਿਹੜੇ ਕੁਝ ਕੁ ਲੋਕ ਨੇ, ਸਾਡੇ ਆਪਣੇ ਲੋਕ ਨੇ, ਉਹਨਾਂ ਨੂੰ ਅਸੀਂ ਬਾਰ-ਬਾਰ ਇਹ ਗੱਲ ਕਹਿਣ ਤੇ ਭਾਈ ਜੇ ਤੁਹਾਂ ਮਤਲਬ ਇਸ ਚੀਜ਼ ਨੂੰ ਮਤਲਬ ਤੁਹਾਂ ਆਪਣਾ ਇੱਕ ਇੱਕ ਮਰਲਾ ਨਹੀਂ ਦੇਣਾ ਤੇ ਤੁਸੀਂ ਇੱਕ ਸਾਈਡ ਤੇ ਹੋ ਜਾਓ, ਪਰ ਕੁਝ ਵਿੱਚ ਸ਼ਰਾਰਤੀ ਅਨਸਰ ਜਿਹੜੇ ਆ ਉਹ ਉਹਨਾਂ ਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦੇ। ਉਹ ਫੇਰ ਵੀ ਸਾਡੇ ਆਪਣੇ ਆ, ਆਪਣੇ ਰਹਿਣੇ ਨੇ ਤੇ ਇਸ ਕਰਕੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਵਾ ਇਹ ਸਾਡਾ ਮਾਮਲਾ ਜਿਹੜਾ ਵਾ ਇਹ ਗੜੀ ਸਾਹਿਬ ਜਿਹੜੇ ਆ ਪੰਜਾਬ ਦੇ ਚੇਅਰਮੈਨ, ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਵਾ ਇਹਨੂੰ ਨਿਪਟਾਉਣਗੇ। ਇੰਨੇ ਸ਼ਬਦਾਂ ਨਾਲ ਧੰਨਵਾਦ। ਜੈ ਗੁਰਦੇਵ, ਜੈ ਰਵਿਦਾਸ ਜੀ ਮਹਾਰਾਜ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।